ਸਸਰੀਕਾਲ ਅੰਕਲ ਜੀ ਸਸਰੀਕਾਲ ਬੇਟਾ ਮੈਂ ਨਾ ਇੱਥੇ ਤਰੀਕ ਤੇ ਆਉਣਾ ਹੁੰਦਾ ਤੇ ਮੈਨੂੰ ਰਹਿਣਾ ਪਏ ਜਾਂਦਾ ਚੰਡੀਗੜ ਤੇ ਮੈਂ ਸਾਨੂੰ ਸੈਰ ਕਰਦਿਆਂ ਵੀ ਨਾ ਅੱਥਰੇ ਪੰਜਾਬ ਦੇ ਲੱਗਦੇ ਆ ਹੈ ਹਾਂਜੀ ਹਾਂਜੀ ਪੰਜਾਬ ਦੇ ਤੇਰਾ ਇਸ ਕਿਥੇ ਚੰਡੀਗੜ ਚ ਹੀ ਰਹਿਸ ਚੰਡੀਗੜਾ ਜੀ ਕਿਵੇਂ ਕਰਾਇ ਤੇ ਨਹੀਂ ਨਹੀਂ ਆਪਣੀਆਂ ਕੋਠੀਆਂ ਆ ਆਵਦੀ ਕੋਠੀ ਐ ਸਾਬ ਆਵਦੀ ਕੋਠੀ ਇੱਥੇ ਵੀ ਕੋਠੀ ਆ ਆਪਣੀ ਲੁਧਿਆਣੇ ਵੀ ਕੋਠੀ ਆ ਬਠਿੰਡੇ ਵੀ ਐ ਫਿਰ ਤਾਂ ਚੰਗੀ ਮਾਰ ਮਾਰੀ ਬੈਠੇ ਕੰਮ ਕੀ ਕਰਦੇ ਸੀ ਮੈਂ ਡੀਐਮ ਰਿਟਾਇਰ ਹੋਇਆ ਮੈਂ ਉਹ ਉਹ ਤਾਂ ਬਹੁਤ ਤਕੜੀ ਪੋਸਟ ਹੁੰਦੀ ਆ ਹਾਂਜੀ ਹਾਂਜੀ ਇਹ ਤਾਂ ਨਜ਼ਾਰੇ ਲਏ ਹੋਗੇ ਜ਼ਿੰਦਗੀ 'ਚ ਹਾਂਜੀ ਬਹੁਤ ਨਜ਼ਾਰੇ ਲਏ ਆ ਆ ਬਹੁਤ ਹੁੰਦੀ ਆ ਹਾਂਜੀ ਹਾਂਜੀ ਸ ਮੁਫਤ ਦੀ ਸ਼ਰਾਬ ਪੀਤੀ ਆ ਹਾਂਜੀ ਮੁਫਤ ਦੀ ਖੇਮ ਖਾਦੀ ਆ ਹਾਂਜੀ ਆ ਵੋਟਾਂ ਵੇਲੇ ਵਾਧੂ ਗਿਫਟ ਵਾਧੂ ਫੰਡ ਆ ਵੋਟਾਂ ਵੇਲੇ ਬਹੁਤ ਆਈਏ ਸੱਤਾਂ ਕੋਲੇ ਤੇ ਛੋਟੇ ਕੋਲੇ ਨਜ਼ਾਰੇ ਲਏ ਆ ਪੈਨਸ਼ਨ ਵਾਧੂ ਆ ਵੋਟਾਂ ਵੇਲੇ ਛੋਟੇ ਕੋਲੇ ਫੰਡ ਬਹੁਤ ਆਉਂਦਾ ਜੀ ਹਾਂ ਫੰਡ ਬਹੁਤ ਆ ਹਸ ਇੱਥੇ ਹਸ ਫੋਨ ਇਹਨੇ ਪ੍ਰਚਾਰ ਕਰਨ ਹਾਂਜੀ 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 ਇਹ ਤਾਂ ਨਜ਼ਾਰੇ ਲਏ ਆ ਹਾਂਜੀ ਜ਼ਿੰਦਗੀ ਦੇ ਨਜ਼ਾਰੇ ਲੁੱਟਿਆ ਜੀ ਤੇ ਬੱਚੇ ਕੀ ਕੰਮ ਕਰਦੇ ਆ ਜੀ ਬੱਚੇ ਆਪਾਂ ਬਾਹਰ ਭੇਜਦੇ ਆ ਕਨੇਡਾ ਸੈਟਲ ਕਰਦੇ ਕਿਵੇਂ ਕਿਉਂਕਿ ਪੰਜਾਬ ਦੇ ਪੱਲੇ ਤਾਂ ਕੱਖ ਰਿਆ ਨਹੀਂ ਹਣ ਓਹ ਹੋ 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 ਅੰਕਲ ਜੀ ਮਾਰੇ ਮੋਟੀ ਨੂੰ ਸ਼ਰਮ ਵੀ ਚਾਹੀਦੀ ਐ ਫਿਰ ਕੀ ਗੱਲ ਬਟ ਪੰਜਾਬ ਦੇ ਪੱਲੇ ਕੱਖ ਛੱਡਿਆ ਕਿਹਨੇ ਨਹੀਂ ਕੋਈ ਪਾਕਿਸਤਾਨ ਤੋਂ ਤਾਂ ਨਹੀਂ ਗਿਆ ਛੋਡੇ ਵਰਗੇ ਲੀਡਰਾਂ ਨੇ ਤੇ ਛੋਡੇ ਵਰਗੇ ਅਫਸਰਾਂ ਨੇ ਨਹੀਂ ਛੱਡਿਆ ਤੁਹਾਨੂੰ ਇਹ ਕਹਿੰਦੇ ਨੂੰ ਸ਼ਰਮ ਹੋਣੀ ਚਾਹੀਦੀ ਐ ਕਿ ਪੰਜਾਬ ਦੇ ਪੱਲੇ ਕੱਖ ਰਿਆ ਨਹੀਂ ਪੰਜਾਬ ਦੇ ਪੱਲੇ ਕੱਖ ਛੋਡੇ ਵਰਗੇ ਲੋਕਾਂ ਨੇ ਨਹੀਂ ਛੱਡਿਆ ਜਦੋਂ ਬੰਦੇ ਦੀ ਇੰਨੀ تنਖਾਹ ਹੋਵੇ ਫਿਰ ਵੀ ਮੁਫਤ ਦੀ ਸ਼ਰਾਬ ਮੁਫਤ ਦਾ ਪੈਟਰੋਲ ਹੈ ਉੱਤੋਂ ਰਿਸ਼ਵਤ ਉੱਤੋਂ ਮੋਟੀਆਂ تنਖਾਹਾਂ ਉੱਤੋਂ ਤੁਸੀਂ ਕਹਿੰਦੇ ਪੰਜਾਬ ਦੇ ਪੱਲੇ ਕੱਖ ਰਿਆ ਨਹੀਂ ਪੰਜਾਬ ਦੇ ਪੱਲੇ ਕੱਖ ਕਿਵੇਂ ਰਹਿੰਦਾ ਕੋਈ ਪਾਕਿਸਤਾਨ ਚ ਤਾ ਨਹੀਂ ਗਿਆ ਪੰਜਾਬ ਨੂੰ ਖਾਣ ਫੇਰ ਜਿਹੜੀਆਂ ਛੋਟੀਆਂ ਵੇੜੀਆਂ ਲਾਦਾਂ ਉਹਨਾਂ ਨੇ ਕੈਨੇਡਾ ਚ ਵੀ ਘਰ ਮਹਿੰਗੇ ਕਰਤੇ ਜਿਹੜਾ ਆਮ ਬੱਚਾ ਕੈਨੇਡਾ ਚ ਉਹਨਾਂ ਤੋਂ ਘਰ ਨਹੀਂ ਲਿਆ ਜਾਂਦਾ ਉੱਤੋਂ ਤੁਸੀਂ ਦੱਸਦੇ ਹੋ ਪੰਜਾਬ ਦੇ ਪੱਲੇ ਕੱਖ ਰਿਆ ਨਹੀਂ ਅੰਕਲ ਜੀ ਸ਼ਰਮ ਕਰੋ ਮਾੜੀ ਮੋਟੀ ਮਾਰੇ ਮੋਟੇ ਸੁਧਰੋ ਮਾਰੇ ਮੋਟੇ ਆਦੇ ਵਿਚਾਰ ਸੁਧਾਰੋ ਨਹੀਂ ਬੇਟਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਅੰਕਲ ਜੀ ਤੁਸੀਂ ਤਾਂ ਬੜੇ ਪੁੱਲੇ ਜਿਹੇ ਮੂੰਹ ਨਾਲ ਕਹਤਾ ਪੰਜਾਬ ਦੇ ਪੱਲੇ ਤਾਂ ਕੱਖ ਰਿਆ ਨਹੀਂ ਛੋੜੇ ਕਰਕੇ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਜਿਗਰ ਦੇ ਟੁੱਟੇ ਉਹਨਾਂ ਤੋਂ ਦੂਰ ਹੋਏ ਫਿਰਦੇ ਆ ਵਿਚਾਰੇ ਆ ਨਹੀਂ ਸਕਦੇ ਉਧਰ ਦਿਹਾੜੀਆਂ ਕਰਦੇ ਫਿਰਦੇ ਆ ਜੇ ਕਿਤੇ ਤੁਸੀਂ ਇਮਾਨਦਾਰ ਹੁੰਦੇ ਸਾਡੇ ਲੀਡਰ ਇਮਾਨਦਾਰ ਹੁੰਦੇ ਸਾਨੂੰ ਕੈਨੇਡਾ ਅਮਰੀਕਾ ਜਾਣ ਦੀ ਲੋੜ ਨਹੀਂ ਸੀ ਜਦੋਂ ਤੁਸੀਂ ਕਿਹਾ ਨਾ ਪੰਜਾਬ ਦੇ ਪੱਲੇ ਤਾਂ ਕੱਖ ਨਹੀਂ ਰਿਆ ਮੈਨੂੰ ਥੱਲੋਂ ਲੈ ਕੇ ਤਾਂ ਤੱਕ ਅੱਗ ਲੱਗ ਗਈ ਪੈਰਾਂ ਤੋਂ ਲੈ ਕੇ ਸਿਰ ਤੱਕ ਮਾੜੀ ਮੋਟੀ ਸ਼ਰਮ ਕਰੋ ਬੜੇ ਪੁੱਲੇ ਜੇ ਮੂੰਹ ਨਾ ਕਹਿਦਾ ਪੰਜਾਬ ਦੇ ਪੁੱਲੇ ਕੱਕ ਕਿਹਨੇ ਨਹੀਂ ਛੱਡਿਆ ਛੋਟੇ ਵਰਗੇ ਲੀਟਰਾਂ ਨੇ ਛੱਡਿਆ ਛੋਟੇ ਵਰਗੇ ਅਫਸਰਾਂ ਨੇ ਨਹੀਂ ਛੱਡਿਆ ਕੋਈ ਗੱਲ ਨਹੀਂ ਬੇਟਾ ਬਾਅਦ 'ਚ ਗੱਲ ਕਰਾਂਗੇ ਆਪਾਂ ਕੋਈ ਨਹੀਂ ਮੈਂ ਖੜਜੋ ਇੱਕ ਮਿੰਟ ਕੋਈ ਨਹੀਂ ਕੋਈ ਨਹੀਂ ਬਾਅਦ 'ਚ ਗੱਲ ਕਰਾਂਗੇ ਬੇਟਾ ਖੜਜੋ ਗੱਲ ਸੁਣ ਕੇ ਜਾਇਓ ਨਹੀਂ ਫਿਰ ਬਾਅਦ 'ਚ ਗੱਲ ਕਰਾਂਗੇ ਬੇਟਾ ਬਾਅਦ 'ਚ ਗੱਲ ਕਰਾਂ